ਹਰਕਤਾਂ ਤੋਂ ਕਾਹਨੂੰ ਬਾਜ਼ ਆਉਂਦੇ ਇਹ? ਦੇਖੋ ਗੱਡੀਆਂ ਕਿੱਥੇ ਕਿੱਥੇ ਪਾਰਕ ਆ ਯਾਰ। ਇੱਥੇ ਇੱਕ ਚੱਕਰ ਹੋਰ ਪੈਂਦਾ ਯਾਰ। ਐਦਾਂ ਦੀਆਂ ਬੱਸਾਂ ਚੱਲਦੀਆਂ ਇੱਥੇ, ਰੰਗ ਬਰੰਗੀਆਂ, ਕਰਮ ਵਾਲੀ ਭਾਗਾਂ ਵਾਲੀ ਗੱਡੀ। ਹਾਂਜੀ ਵੀਰੇ, ਚਲੋ ਘੁੰਮ ਫਿਰ ਆਇਆ ਨਾ। ਤੇ ਆਹ ਹੋਟਲ ਸੀ ਵੀਰੇ ਆਪਣਾ, ਤੁਹਾਨੂੰ ਦਿਖਾਤਾ ਅੱਗੇ ਵੀ। ਹੋਟਲ ਨੂੰ ਕਰਨ ਲੱਗਿਆ ਬਾਏ ਬਾਏ। ਸਵਾਗਤ ਕਰਦੇ ਹਾਂ ਤੁਹਾਡਾ ਇਸ ਚੈਨਲ ਦੇ ਕਿਸੇ ਹੋਰ ਵੀਡੀਓ ਵਿੱਚ, ਤੇ ਬਣੇ ਰਹੋ ਸਾਡੇ ਨਾਲ ਹਨਾ। ਘੁੰਮ ਫਿਰ ਆਏ ਆ ਵੀਰੇ, ਫਿਲਹਾਲ ਇੱਥੇ ਖੜੇ ਆ ਆਪਾਂ, ਵੇਟ ਕਰ ਰਹੇ ਆ ਆਪਣਾ ਵੀਰ ਗੱਡੀ ਵਿੱਚ ਸਮਾਨ ਸਮੂਨ ਪਾਈ ਜਾਂਦਾ ਹਨਾ। ਤੇ ਚੱਲਦੇ ਆ ਇਸ ਤੋਂ ਬਾਅਦ। ਜਾਣ ਦਾ ਤਾਂ ਸ਼੍ਰੀਨਗਰ ਦਾ ਹੀ ਪਲਾਨ ਆ, ਪਰ ਰਸਤੇ ਵਿੱਚ ਦੇਖਦੇ ਆ ਜੇ ਕਿਤੇ ਜਗ੍ਹਾ ਹੋਈ ਉੱਥੇ ਰੁਕ ਜਾਣਾ। ਤੁਹਾਨੂੰ ਦੱਸਿਆ ਕੋਈ ਪਲਾਨ ਨਹੀਂ ਆਪਣਾ ਹਨਾ। ਆਹ ਵੇਖੋ, ਇਹ ਹਰਕਤਾਂ ਤੋਂ ਕਾਹਨੂੰ ਬਾਜ਼ ਆਉਂਦੇ ਆ, ਹਰਕਤਾਂ ਤੋਂ ਕਾਹਨੂੰ ਬਾਜ਼ ਆਉਂਦੇ ਇਹ। ਐਦਾਂ ਦਾ ਆਪਣੇ ਨਾ ਹੋਟਲ ਦਾ ਵਿਊ ਸੀਗਾ। ਬਣੇ ਰਹੋ ਸਾਡੇ ਨਾਲ ਹਨਾ ਇਸ ਬਲੌਗ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਰਸਤੇ ਦਾ ਕੁਛ ਕੁ ਵਿਊ ਹਨਾ, ਜਿੰਨਾ ਕੁ ਦਿਖਾ ਸਕੇ ਰਸਤੇ ਦਾ ਵਿਊ ਵਿਖਾਵਾਂਗੇ। ਤੇ ਜਾਣ ਦਾ ਤਾਂ ਪ੍ਰੋਗਰਾਮ ਵੈਸੇ ਸ੍ਰੀਨਗਰ ਦਾ ਹੀ ਆ, ਤੁਹਾਨੂੰ ਪਤਾ ਵਾ ਸਾਡਾ ਕੋਈ ਪੱਕਾ ਵੀ ਹੈ ਨਹੀਂ ਪ੍ਰੋਗਰਾਮ ਹਨਾ। ਰਸਤੇ ਵਿੱਚ ਇੱਕ ਉਧਮਪੁਰ ਕਰਕੇ ਲੋਕੇਸ਼ਨ ਆ ਸ਼ਾਇਦ, ਉੱਥੇ ਚੱਲਦੇ ਆ ਹਨਾ। ਜੇ ਟਾਈਮ ਹੋਇਆ ਤਾਂ ਸ੍ਰੀਨਗਰ ਚੱਲਾਂਗੇ, ਨਹੀਂ ਫਿਰ ਰਸਤੇ 'ਚ ਸਟੇ ਉੱਥੇ ਕਰਾਂਗੇ। ਜੇ ਕੋਈ ਹੋਰ ਚੀਜ਼ ਹੋਈ ਉੱਥੇ ਸਟੇ ਕਰ ਲਾਂਗੇ, ਸਾਡਾ ਕੋਈ ਪੱਕਾ ਨਹੀਂ ਹੈਗਾ ਵੀਰੇ। ਤੇ ਚਲੋ ਹਾਂ ਵੇਖ ਲਓ ਹਨਾ, ਵਿਊ ਵੇਖ ਲਓ, ਤੁਹਾਨੂੰ ਵਿਊ ਦਿਖਾਉਂਦੇ ਬਾਹਰਲਾ। ਹਾਂ ਕੀ ਹੋ ਗਿਆ? ਅੱਛਾ
ਵੱਡੀਆਂ ਵਾ।
ਹਾਂ ਚੈੱਕ ਕਰਿਓ ਵਿਊ। ਬਸ ਫਿਰ ਇਹਨੂੰ ਬਾਏ ਬਾਏ ਕਰ ਦੇਣਾ Dalhousie ਨੂੰ।
ਪਰਲੀ ਜੇਬ ਖਾਲੀ ਹੋ ਜਾਣੀ, ਉਹਦੇ ਬੋਤਲਾਂ ਪਰੇ ਸ਼ੀਸ਼ਾ ਪਿਆ ਪਰੇ ਨਾ।
ਤੁਹਾਨੂੰ ਮਾਰਨਿੰਗ ਵਿਊ ਵੀ ਵਿਖਾਤਾ ਸੀ ਨਾ, ਇਸ ਤੋਂ ਬਾਅਦ ਥੋੜਾ ਜਿਹਾ ਧੁੱਪ ਜਦੋਂ ਨਿਕਲੀ ਆ ਨਾਲ ਦੀ ਨਾਲ ਉਹ ਦਿਖਾਤਾ ਸੀ। ਹੁਣ ਤਾਂ ਤਕਰੀਬਨ ਪੂਰੀ ਧੁੱਪ ਹੈ, 1 ਵੱਜ ਗਿਆ ਤੇ ਦੁਪਹਿਰ ਹੋ ਗਈ ਆ। ਤੇ ਇਸ ਤੋਂ ਬਾਅਦ ਚੱਲਦੇ ਆ ਬਸ ਅੱਗੇ ਰਸਤੇ ਦੇ ਵਿੱਚ। ਹੋਰ ਤਾਂ ਇੱਥੇ ਦਿਖਾਉਣ ਨੂੰ ਕੁਛ ਨਹੀਂ ਸੀਗਾ, ਜਿੰਨਾ ਸੀਗਾ ਤੁਹਾਨੂੰ ਸਾਰਾ ਕਵਰ ਕਰਤਾ Dalhousie ਦਾ ਹਨਾ। ਜੇ ਕਿਸੇ ਵੀਰ ਨੇ ਆਉਣਾ, ਬਹੁਤ ਬਿਊਟੀਫੁਲ ਪਲੇਸ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਇੱਥੇ ਨਾ। ਕੁਛ ਕੁ ਤੁਹਾਡੇ ਨਾਲ ਸ਼ੇਅਰ ਕਰ ਲਈਆਂ, ਕੁਛ ਕੁ ਅਸੀਂ ਵੈਸੇ ਵੇਖਿਆ ਹੈ ਨਾ। ਆਇਓ 2 ਕੁ ਨਾਈਟ ਦਾ ਸਟੇ ਕਰਿਓ ਵੀਰੇ ਇੱਥੇ ਨਾ ਘੱਟੋ ਘੱਟ। ਦੇਖੋ ਗੱਡੀਆਂ ਕਿੱਥੇ ਕਿੱਥੇ ਪਾਰਕ ਆ ਯਾਰ, ਦੀਂਦੀਆਂ ਨਾ, ਛੱਤਾਂ ਦੇ ਉੱਤੇ ਹੀ ਪਾਰਕ ਕੀਤੀਆਂ ਹੋਈਆਂ। ਆਪਣੀ ਗੱਡੀ ਵੀ ਛੱਤ ਤੇ ਪਾਰਕ ਸੀਗੀ।
ਚਲੋ ਚਲੋ ਠੀਕ ਆ ਵੀਰੇ ਹਨਾ, ਚੱਲਦੇ ਆਂ। ਆਹ ਦੇਖ ਲਓ ਬਾਈ, ਗਾਂਧੀ ਗਾਂਧੀ
ਆਹ ਦਰਖਤ ਅੰਦਰ
ਕੀ ਕਹਿੰਦਾ ਉਹ?
ਚੌਂਕ।
ਤੇ ਕਹਿੰਦਾ ਖੜ ਜਾ, ਮੈਂ ਕਿਹਾ ਆਹ ਵਾ।
ਚੱਲਿਆ Dalhousie ਨੂੰ ਛੱਡ ਕੇ ਵੀਰੇ। ਤੇ ਆ ਸਾਹਮਣੇ ਚਰਚ ਖੁੱਲ ਗਈ ਸੀ, ਹੁਣ ਤਾਂ ਚਰਚ ਖੁੱਲ ਗਈ ਸੀ ਯਾਰ।
ਚਲੋ ਕੋਈ ਨਾ, ਗਾਹਾਂ ਚਰਚ ਆਉਣਗੇ।
ਚਲੋ ਫਿਰ ਹੋਰ ਕੋਈ ਚਰਚ ਦਿਖਾਵਾਂਗੇ ਤੁਹਾਨੂੰ। ਖੁੱਲ ਗਈ ਸੀ ਪਰ ਹੁਣ ਚੱਲਦੇ ਆਂ ਕਿਉਂਕਿ ਸਫ਼ਰ ਬਹੁਤ ਅੱਜ ਦਾ ਲੰਮਾ। ਜਿੱਥੇ ਸਾਨੂੰ ਠੀਕ ਲੱਗਿਆ ਅਸੀਂ ਰੁਕ ਹੀ ਜਾਣਾ।
ਜਾਣਾ ਆਪਾਂ ਕਿੱਧਰ ਨੂੰ?
ਦੇਖਿਓ, ਚੈੱਕ ਕਰਿਓ ਵਿਊ। ਜਿਹੜਾ ਆਪਣੇ ਸੱਜੇ ਪਾਸੇ ਦੇਖ ਰਹੇ ਹੋ ਤੁਸੀਂ, ਇਹ ਆਪਣਾ ਮਿੰਨੀ ਗੋਆ ਜਿੱਥੇ ਕੱਲ ਗਏ ਸੀ ਆਪਾਂ। ਸਾਹਮਣੇ ਵਿਊ ਚੈੱਕ ਕਰੋ,
ਨਵਾਂ ਰੋਡ ਬਣਿਆ ਹੋਇਆ ਜਮਾ
ਪੂਰਾ ਨਵਾਂ ਰੋਡ ਆ। ਇੱਥੋਂ ਸਿੱਧਾ ਸ੍ਰੀਨਗਰ ਨੂੰ ਰਾਹ ਜਾਂਦਾ ਇਹ। ਇਹ ਆਪਾਂ ਦਨੇਰਾ ਤੋਂ ਅੱਗੇ ਨਾ ਧਾਰ ਪੈਂਦੀ ਆ, ਧਾਰ ਨਾ ਕਰਕੇ ਸ਼ਹਿਰ ਆ।
ਸ਼ਾਰਟਕਟ।
ਧਾਰ ਕਲਾਂ ਤੋਂ ਮੁੜ ਜਾਓ ਸੱਜੇ, ਜੇ ਖੱਬੇ ਜਾਓਗੇ ਤਾਂ ਸਿੱਧਾ ਪਠਾਨਕੋਟ ਪਹੁੰਚ ਜਾਓਗੇ। ਅੱਗੇ ਆਉਂਦਾ ਡੈਮ, ਤੁਹਾਨੂੰ ਡੈਮ ਵੀ ਵਿਖਾਉਂਦੇ ਆ ਫਿਰ ਜਾ ਕੇ।
ਜੇ ਮੁੜਦੇ ਹੋਏ ਆ, ਜੇ ਉਧਰੋਂ ਪਠਾਨਕੋਟ ਕਰਨੀ ਪਿਆ ਤਾਂ ਵੀ Jammu ਛੱਡਿਆ ਜਾਊਗਾ, ਸਿੱਧਾ ਸ੍ਰੀਨਗਰ ਨੂੰ ਜਾਂਦਾ ਹੈ।
ਹਾਂ, ਇਹ ਰਾਹ ਨਾਲ ਸਾਨੂੰ ਇਹ ਫਾਇਦਾ ਹੋ ਗਿਆ, 100 ਕਿਲੋਮੀਟਰ ਦੇ ਕਰੀਬ ਸਾਨੂੰ ਫਾਇਦਾ ਹੋ ਗਿਆ। ਨਾਲੇ ਤਾਂ ਪਠਾਨਕੋਟ ਨਹੀਂ ਜਾਣਾ ਪਿਆ ਨੰਬਰ 2 ਤੇ, ਨਾ ਸਾਨੂੰ ਫਿਰ Jammu ਜਾਣਾ ਪਿਆ।
ਇਹ Dalhousie ਤੋਂ ਮੁੜਦਿਆਂ ਨੂੰ ਰਾਹ,
ਹਾਂ, Dalhousie ਤੋਂ ਵਾਪਸ ਆਉਂਦੇ ਜਿਹਨੇ ਜਾਣਾ ਬਾਈ ਸ਼ਾਰਟਕਟ ਪੂਰਾ ਘੈਂਟ ਰਾਹ ਵੇਖੋ, ਘਰ ਆ ਚੱਬ ਕੱਢੇ ਪਏ ਆ ਪੂਰੇ।
ਨਵੀਂ ਸੜਕ ਇਧਰ ਹੈ, ਦੀਦਾ ਨਹੀਂ ਹੁਣ।
ਕਿੰਨੀ ਗੋਆ ਵਾਲੀ ਉਹੀ ਨਹਿਰ ਆ ਕਿ ਨਹੀਂ?
ਵਿਊ ਚੈੱਕ ਕਰੋ ਸੱਜੇ ਪਾਸੇ ਸਾਡੇ, ਸਾਹਮਣੇ ਮੀਂਹ ਵੀ ਪਈ ਜਾਂਦਾ ਸ਼ਾਇਦ। ਪੂਰੇ ਬੱਦਲੀ ਬੱਦਲ ਨੇਗੇ, ਕਾਲੇ ਕਾਲੇ ਬੱਦਲ ਨੇ ਇਧਰ ਪੂਰੇ। ਹਾਂਜੀ, ਚੱਲਦੇ ਚੱਲਦੇ ਰਸਤੇ 'ਚ ਪਹਿਲਾਂ ਦਨੇਰਾ ਰੁਕੇ ਸੀਗੇ, ਉੱਥੇ ਚਲੋ ਥੋੜਾ ਮੋਟਾ ਖਾਧਾ ਪੀਤਾ। ਤੇ ਇੱਕ ਨਾ ਆਹ ਰਸਤਾ ਪੈਂਦਾ ਤੇ ਜਾਂਦਿਆਂ ਨੂੰ ਸ਼੍ਰੀਨਗਰ ਤੋਂ ਇਹ ਪਠਾਨਕੋਟ ਨੂੰ ਜਾਂਦਾ ਵੈਸੇ ਰਾਹ, ਆਪਾਂ ਰਸਤੇ 'ਚੋਂ ਮੁੜ ਜਾਣਾ। ਤੇ ਆਹ ਡੈਮ ਦਾ ਵਿਊ ਆ, ਸਾਹਮਣੇ ਡੈਮ ਆ, ਤੁਸੀਂ ਦੇਖ ਸਕਦੇ ਹੋ। ਆਪਣੇ ਜਾ ਸਕਦੇ ਸੀ ਉੱਧਰ 13-14 ਕਿਲੋਮੀਟਰ ਆ ਪਰਲੀ ਸਾਈਡ ਦੀ, ਆ ਪਹਾੜੀ ਦੇ ਪਿਛਲੇ ਪਾਸੇ ਦੀ ਡੈਮ ਪੈਂਦਾ। ਇੱਥੇ ਸਾਰੇ ਰੁਕਦੇ ਆ, ਫੋਟੋ ਵਗੈਰਾ ਖਿਚਾਉਂਦੇ ਆ ਸਾਰੇ। ਆ ਨਦੀ ਜਾਂਦੀ ਆ ਨਾਲ ਨਾਲ ਹਨਾ। ਤੇ ਆ ਸਾਹਮਣੇ ਤਾਂ ਪਹਾੜ ਹੈਗੇ ਆ, ਦੇਖੋ। ਇਹ ਤਕਰੀਬਨ ਦਨੇਰਾ ਤੋਂ ਪਈ ਜਾਂਦਾ ਆਪਾਂ ਨੂੰ, ਮੰਨ ਕੇ ਚੱਲੋ 25 ਕੁ ਕਿਲੋਮੀਟਰ। ਤੇ ਰਸਤੇ ਦੇ ਵਿੱਚ ਧਾਰ ਪੈਂਦਾ, ਇਹ ਧਾਰ ਟੱਪਣ ਸਾਰੀ ਆ ਕਿਲੋਮੀਟਰ ਦੇ ਉੱਤੇ ਲੋਕੇਸ਼ਨ। ਸਾਰੇ ਰੁਕਦੇ ਆ ਇੱਥੇ, ਵਿਊ ਪੁਆਇੰਟ ਆ ਇੱਥੇ।
ਬੂਟ ਲਾਏ ਸੀ।
ਕਿਸੇ ਨੇ ਰੁਕਣਾ, ਫੋਟੋ ਵਗੈਰਾ ਖਿਚਾ ਸਕਦੇ ਹੋ, ਖਿਚਾ ਸਕਦੇ ਹੋ। ਪੂਰਾ ਘੈਂਟ ਆ। ਇੱਧਰ ਤਾਂ ਬੱਦਲ ਬੱਦਲ ਬਣਿਆ ਹੋਇਆ ਪੂਰਾ। ਚਲੋ ਠੀਕ ਆ ਜੀ, ਚੱਲਦੇ ਆ ਰਣਜੀਤ ਡੈਮ ਨੂੰ ਬਾਏ ਬਾਏ ਕਰਕੇ। ਇਹ ਰਣਜੀਤ ਡੈਮ ਪੈਂਦਾ ਜਿਹੜਾ ਆਪਣਾ ਮਿੰਨੀ ਗੋਆ ਕਰਕੇ ਆ ਨਾ, ਉਹਦੇ ਨਾਲ ਪਰਲੀ ਸਾਈਡ ਰਣਜੀਤ ਡੈਮ ਆ ਇਹ। ਚਲੋ ਠੀਕ ਆ ਜੀ। ਪਹਾੜ ਆ ਗਏ ਤੇ ਪਿੱਛੇ ਸਾਰੇ ਕੱਚੇ ਸੀਗੇ, ਇੱਥੇ ਸਾਰੇ ਪੱਕੇ ਪੱਕੇ ਪਹਾੜ ਨੇ। ਪਹਾੜਾਂ ਦੇ ਵਿਚਾਲ ਦੀ ਰਸਤਾ ਲੰਘ ਕੇ ਆਏ ਹੁਣ ਆਪਾਂ ਇਸ ਟਾਈਮ।
ਉਧਰ ਨੂੰ ਪਹਾੜ ਦੂਜੇ ਨੇਗੇ, Dalhousie ਬੰਨੀ ਨੂੰ ਕੱਚੇ ਪਹਾੜ ਨੇ,
ਹਾਂ, ਸਾਰਾ ਦਿਖਾ ਪਹਾੜ ਦੇ ਲਾਲ ਕਾਲਾ।
ਪਰ ਉਹ ਡਿੱਗਦੇ ਨਹੀਂ ਹੈਗੇ।
ਹਾਂ ਹਾਂ, ਉਹ ਤਾਂ ਹਾਂ ਮਿੱਟੀ ਮਿੱਟੀ ਖਿਸਕ ਜਾਂਦੀ ਆ।
ਹਾਂ, ਉਹ ਤਾਂ ਮਿੱਟੀ ਮੁੱਟੀ ਮਾੜੀ ਮੋਟੀ ਖਿਸਕਦੀ ਆ।
ਚੱਕ ਖਾਣ ਪੀਣ ਦੀ ਜਗ੍ਹਾ ਮਰਜ਼ੀ ਖੜ ਕੇ, ਗੰਨੇ ਵਾਲਾ ਜੂਸ।
ਅੱਲਾ, ਖਾਣ ਪੀਣ ਨੂੰ ਪੂਰਾ ਲਾਇਆ ਹੋਇਆ।
ਸਹੀ ਆ ਪੂਰਾ।
ਰਾਹ ਵੀ ਸਾਰਾ ਨਵਾਂ।
ਆਹ ਸਾਰਾ ਯਾਰ, ਆਹ ਰਾਹ ਘੈਂਟ ਆ ਯਾਰ ਉਹਦੇ ਨਾਲ ਹਨਾ। ਉਹ ਤਾਂ ਪਠਾਨਕੋਟ ਵਾਲੇ ਨੂੰ ਵੀ ਘੈਂਟ ਹੈਗਾ ਜਿਹੜਾ ਉਹ ਪਠਾਨਕੋਟ ਪਰਲਾ ਰਾਹ ਸੀਗਾ। ਇੱਥੇ
ਖਾਣ ਪੀਣ ਨੂੰ ਬਹੁਤ ਜਗ੍ਹਾ ਯਾਰ।
ਖੜਦੇ ਹੀ ਬਹੁਤ ਲੋਕਾਂ ਦੇ। ਆਹ ਨੇ ਪੂਰਾ ਇੱਥੋਂ ਵਿਊ ਦੇਖ, ਆਹ ਦੇਖ, ਆਹ ਡੈਮ ਆ।
ਉਹ ਦੇਖ
ਇਹ ਦੇਖੋ, ਆਹ ਡੈਮ ਆ ਰਣਜੀਤ ਡੈਮ।
ਇੱਧਰੋਂ ਆਹ ਡੈਮ ਆ ਇੱਥੇ, ਇੱਧਰੋਂ ਬਣਾ।
ਆਹ ਲਓ ਜੀ, ਚੈੱਕ ਕਰ ਸਕਦੇ ਹੋ ਰਣਜੀਤ ਡੈਮ, ਇੱਥੋਂ ਸਾਹਮਣੇ ਦਾ ਵਿਊ ਹੈ ਇੱਥੋਂ ਦਾ। ਤੇ ਚਲੋ ਅਸੀਂ ਉੱਥੇ ਖੜ ਗਏ ਸੀਗੇ, ਫਿਲਹਾਲ ਚੱਲਦੇ ਹਾਂ। ਸੈਲਫੀ ਸੁਲਫੀ ਖਿਚਾਉਣੀ ਹੋਈ ਇੱਥੇ ਖੜ ਜਿਓ ਆ ਕੇ। ਹਾਂਜੀ, ਕੀ ਹਾਲ ਚਾਲ ਨੇ ਵੀਰੇ? ਆਪਾਂ Jammu ਐਂਟਰ ਕਰ ਗਏ ਆ ਵੀਰੇ। ਤੇ ਆਪਣੇ ਨਾ ਇੱਥੇ ਇੱਕ ਚੱਕਰ ਹੋਰ ਪੈਂਦਾ ਯਾਰ, ਚਲੋ ਸਾਨੂੰ ਤਾਂ ਪਤਾ ਨਹੀਂ ਸੀਗਾ, ਤੁਹਾਨੂੰ ਦੱਸ ਦਿੰਦੇ ਫਿਰ ਵੀ ਹਨਾ, ਜਿੰਨੀ ਕਿ ਸਾਨੂੰ ਪਤਾ ਲੱਗਦਾ ਨਾਲ ਦੀ ਨਾਲ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਨੇ ਆਪਾਂ। ਤੇ ਆਪਾਂ ਨੂੰ ਨਾ ਵੀਰੇ ਇੱਥੇ ਆ ਕੇ ਜਿਹੜਾ ਆਪਣਾ ਸਿਮ ਆ ਨਾ, ਇੱਕ ਅੱਧਾ ਪਿੱਛੋਂ ਹੀ ਵੀਰੇ ਕਰਵਾ ਕੇ ਲਿਆਇਓ ਹਨਾ। ਜਿਹੜਾ ਆਪਣਾ ਪ੍ਰੀਪੇਡ ਆ ਉਹਨੂੰ ਪੋਸਟਪੇਡ 'ਚ ਕਰਵਾ ਲਿਓ, ਕਿਉਂਕਿ ਸਾਰੇ ਸਿਮ ਬੰਦ ਹੋ ਜਾਂਦੇ ਇੱਥੇ ਆ ਕੇ। ਜਿਹੜਾ ਵੀ ਆਪਣਾ ਪ੍ਰੀਪੇਡ ਆ ਸਿਮ, ਉਹਨੂੰ ਪੋਸਟਪੇਡ 'ਚ ਕਨਵਰਟ ਕਰਵਾ ਲਓ। ਇੱਥੇ ਰੇਂਜਾਂ ਉੱਡ ਜਾਂਦੀਆਂ ਵੀਰੇ। ਜਦੋਂ ਵੀ ਨਾ ਆਪਣਾ ਇੱਥੇ ਇੱਕ ਚੈਕਿੰਗ ਆਉਂਦੀ ਹੈਗੀ ਪੰਜਾਬ ਦੀ, ਪੰਜਾਬ ਤੇ Jammu ਨੂੰ ਐਂਟਰ ਕਰਦੇ ਆ, ਉੱਥੇ ਚੈਕਿੰਗ ਆਉਂਦੀ ਆ। ਉਦੋਂ ਬਾਅਦ ਰੇਲ ਦੀ ਲੀਹ ਆਉਂਦੀ ਆ ਇੱਕ, ਰੇਲ ਦੀ ਲੀਹ ਜਦੋਂ ਆਪਾਂ ਟੱਪਦੇ ਆ, ਟੱਪਣ ਸਾਰ ਹਨਾ ਰੇਂਜ ਉੱਡ ਜਾਂਦੀ ਹੈ। ਤੇ ਟੂਲ ਪਲਾਜ਼ਾ ਆਉਂਦਾ ਗਾ, ਟੂਲ ਪਲਾਜ਼ਾ ਤੋਂ ਟੂਲ ਪਲਾਜ਼ਾ ਤੇ ਰੇਂਜ ਉੱਡ ਜਾਂਦੀ ਆ। ਇਹ ਜ਼ਰੂਰ ਕਰਵਾਇਓ। ਅਸੀਂ ਤਾਂ ਕਰਵਾਉਣ ਆ ਗਏ ਇੱਥੇ, ਚਲੋ ਐਂਟਰੀ ਦੀ ਕਰਵਾ ਲੈਂਦੇ ਆ ਫਿਰ ਨਾ। Jammukashmir ਦੇ ਵਿੱਚ ਸਿਰਫ ਪੋਸਟਪੇਡ ਕਹਿੰਦੇ ਸਿਮ ਚੱਲਦੇ ਨੇ। ਬਾਕੀ ਜਾ ਕੇ ਤੁਹਾਨੂੰ ਦੱਸ ਦਾਂਗੇ ਵੀ ਜੇ ਇਨਫੋਰਮੇਸ਼ਨ ਸਹੀ ਹੈ ਜਾਂ ਕਿੱਦਾਂ ਸਾਰਾ ਕੁਝ, ਫਿਰ ਤੁਹਾਨੂੰ ਦੱਸਦੇ ਹਾਂ, ਠੀਕ ਆ। ਹਾਂ, ਪਤਾ ਵਗੈਰਾ ਕਰ ਲਿਆ ਇਹਨਾਂ ਤੋਂ, ਦੁਕਾਨ ਵਾਲਿਆਂ ਤੋਂ, ਤੇ ਆਪਾਂ ਤਾਂ ਕਰਵਾ ਲਿਆ ਚਲੋ ਹਨਾ। ਜਾਂ ਤਾਂ ਉਹ ਕਹਿੰਦੇ, ਇਹਨਾਂ ਨਾਲ ਪੁੱਛਗਿੱਛ ਕੀਤੀ ਸੀ ਸਾਰੀ, ਦੁਕਾਨ ਵਾਲਿਆਂ ਤੋਂ ਇਨਫੋਰਮੇਸ਼ਨ ਲੈਤੀ ਸੀ। ਜਾਂ ਤਾਂ ਉਹ ਕਹਿੰਦੇ ਵੀਰੇ, ਜਾਂ ਤਾਂ ਮੰਨ ਕੇ ਚਲੋ ਤੁਸੀਂ ਇੱਥੋਂ ਸਾਡੇ ਦਾ ਲੋਕਲ ਸਿਮ ਲੈ ਲਓ ਹਨਾ, ਲੋਕਲ ਸਿਮ ਪੂਰਾ Jammukashmir, ਪੂਰੇ Jammukashmir ਦੇ ਵਿੱਚ ਲੋਕਲ ਸਿਮ ਚੱਲਦਾ। ਤੇ ਜਾਂ ਫਿਰ ਉਹ ਕਹਿੰਦੇ ਵੀ ਜਿਹੜਾ ਵੀ ਤੁਹਾਡਾ ਕੋਈ ਵੀ ਹੈਗਾ ਸਿਮ, ਉਹਨੂੰ ਅਸੀਂ ਕਨਵਰਟ ਕਰ ਦਿੰਦੇ ਆਂਗੇ ਪ੍ਰੀਪੇਡ ਨੂੰ ਪੋਸਟਪੇਡ ਦੇ ਵਿੱਚ। ਇਹ ਹੁਣ ਤੁਸੀਂ ਵੇਖ ਲਿਓ ਹਨਾ ਵੀ ਕਿਹੜਾ ਕਰਵਾਉਣਾ, ਕਿਹੜਾ ਠੀਕ ਲੱਗਦਾ। ਸਾਨੂੰ ਇਹ ਲੱਗਿਆ ਚਲੋ ਪੋਸਟਪੇਡ 'ਚ ਹੀ ਕਰਵਾ ਲੈਂਦੇ ਹਾਂ, ਨਹੀਂ ਫਿਰ ਇਹਨਾਂ ਦੀ ਲੋਕਲ ਸਿਮ ਲੈ ਲਓ, ਤੇ ਨਹੀਂ ਫਿਰ ਆਪਣੀ ਵਾਲੀ ਸਿਮ ਨੂੰ ਹੀ ਪੋਸਟਪੇਡ ਕਰਵਾ ਲਓ। ਚਲੋ ਹੁਣ ਇੱਥੋਂ ਤੁਰਦੇ ਹਾਂ ਆਪਾਂ, ਤੁਰਦੇ ਹਾਂ ਫਿਰ ਰਸਤੇ 'ਚ ਦੇਖਦੇ ਹਾਂ ਜੇ ਕੁਝ ਦਿਖਾਉਣ ਵਾਲਾ ਹੈ ਵੀ ਦਿਖਾਉਂਦੇ ਆ ਨਾ ਫਿਰ ਤੁਹਾਨੂੰ। ਚੱਲਦੇ ਆ ਫਿਰ ਅੱਜ Jammu ਨੂੰ ਹੀ ਚੱਲਦੇ ਆ। ਪਹਿਲਾਂ ਉੱਧਰ ਦਾ ਜਾਣ ਦਾ ਇਰਾਦਾ ਸੀਗਾ ਉਦੈਪੁਰ, ਫਿਰ ਉੱਧਰ ਪਤਾ ਕੀਤਾ ਵੀ ਕਹਿੰਦੇ ਠੀਕ ਆ, ਤੁਹਾਨੂੰ Jammu ਹੀ ਜਾਣਾ ਪੈਣਾ, Jammu ਹੀ ਠੀਕ ਰਹਿਣਾ ਤੁਹਾਨੂੰ। ਚਲੋ ਫਿਰ ਹੁਣ Jammu ਚੱਲਦੇ ਆ ਅੱਜ ਹਨਾ, Jammu ਕਰਦੇ ਆ ਫਿਰ ਸਟੇ ਜਾ ਕੇ, ਅੱਜ ਦੀ ਰਾਤ ਫਿਰ Jammu ਕੱਟਦੇ ਆ, ਵੇਖਦੇ ਆ ਫਿਰ ਉੱਥੇ ਪਹੁੰਚ ਕੇ ਕੀ ਬਣਦਾ ਰਸਤੇ 'ਚ ਕੁਛ। ਤੇ ਹਲੇ ਆਪਾਂ ਜਾਣੀ ਕਿ ਜਿਹੜਾ ਆਪਣੀ ਐਂਟਰੀ ਕਰਦੇ ਆ ਨਾ, ਜਿੱਥੋਂ ਵੀ ਆਪਣੀ ਐਂਟਰੀ ਹੁੰਦੀ ਆ ਪੰਜਾਬ ਤੋਂ Jammu ਵਾਲੀ ਹਨਾ, ਇੱਥੋਂ ਤਕਰੀਬਨ ਆਪਾਂ ਨੂੰ 90-95 ਕਿਲੋਮੀਟਰ ਪੈ ਜਾਂਦਾ Jammu. ਤੇ ਇੱਥੋਂ ਹੀ ਕਰਵਾ ਕਰਵੂ ਲਿਓ ਹਨਾ, ਸਾਨੂੰ ਤਾਂ ਇਹੀ ਠੀਕ ਲੱਗਿਆ ਵੀਰੇ। ਆਪਣਾ ਪੋਸਟ ਪੇਡ ਕਰਵਾ ਲਿਓ ਜਾਂ ਇਹਨਾਂ ਲੋਕਲ ਸਿਮ ਲੈ ਲਓ, ਵਰਤ ਕੇ ਛੱਡ ਦਿਓ ਫਿਰ। ਤੇ ਇੱਥੋਂ ਤਕਰੀਬਨ 90-95 ਕਿਲੋਮੀਟਰ ਆਪਾਂ ਨੂੰ Jammu ਪੈ ਜਾਂਦਾ ਗਾ। ਫਿਲਹਾਲ ਇੱਥੇ ਤਾਂ ਗਰਮੀ ਹੋਈ ਹੈ ਹਨਾ, ਆਪਣੇ ਪੰਜਾਬ ਵਾਲਾ ਮਾਹੌਲ ਹੀ ਹੈ ਨਾ, ਪੰਜਾਬ ਦੇ ਨਾਲ ਹੀ ਪੈ ਜਾਂਦਾ ਇਹ। ਤੇ ਦੇਖਦੇ ਹਾਂ ਫਿਰ Jammu ਜਾ ਕੇ ਕਿੱਦਾਂ ਦਾ ਵੈਦਰ ਆ, ਕੀ ਹਿਸਾਬ ਕਿਤਾਬ ਆ, ਚੈੱਕ ਕਰਾਂਗੇ ਹਨਾ ਜਾ ਕੇ। ਉਹ ਜਾ ਕੇ ਸਾਨੂੰ ਪਤਾ ਲੱਗੂ, ਸਾਨੂੰ ਵੀ ਪਤਾ ਲੱਗੂ, ਨਾਲ ਹੀ ਤੁਹਾਨੂੰ ਪਤਾ ਲੱਗ ਜਾਣਾ। ਰਸਤੇ 'ਚ ਇੱਕ ਦੋ ਥਾਂ ਤੇ ਰੁਕੇ ਸੀਗੇ। ਰਸਤੇ ਦੇ ਵਿੱਚ ਜਿਹੜਾ ਆਪਾਂ ਡੈਮ ਵਾਲਾ ਤੁਹਾਨੂੰ ਕਿਹਾ ਸੀਗਾ ਨਾ, ਉਹ ਡੈਮ ਤੋਂ ਕੱਟ ਲਿਆ ਸੀਗਾ ਲੈਫਟ ਸਾਈਡ। ਉੱਥੋਂ ਧਾਰ ਤੋਂ ਜਿਹੜਾ ਆਪਾਂ ਮੁੜੇ ਆ, ਧਾਰ ਤੋਂ ਮੁੜੇ ਇੱਧਰ Jammu ਵਾਲੀ ਸਾਈਡ ਨੂੰ ਆਉਂਦੇ ਆ ਆਪਾਂ। ਰਸਤਾ ਬਹੁਤ ਖਰਾਬ ਸੀਗਾ, ਤਕਰੀਬਨ 8 ਕਿਲੋਮੀਟਰ 10 ਕਿਲੋਮੀਟਰ ਰਸਤਾ ਬਹੁਤ ਖਰਾਬ ਸੀ। ਇਸ ਤੋਂ ਬਾਅਦ ਤਾਂ ਚਲੋ ਸੜਕ ਵਧੀਆ ਸੀ, ਥੋੜ੍ਹਾ ਜਿਹਾ ਗਲਤ ਕੱਟ ਲੈ ਗਏ ਸੀ ਅਸੀਂ। ਚਲੋ ਫਿਰ ਤੁਰਦੇ ਆ ਇੱਥੋਂ, ਦਿਖਾਉਂਦੇ ਆ ਫਿਰ ਤੁਹਾਨੂੰ ਰਸਤਿਆਂ ਦਾ ਵਿਊ, ਚੈੱਕ ਕਰੀ ਚੱਲਿਓ ਨਾਲ ਦੀ ਨਾਲ, ਠੀਕ ਆ ਨਾ। Jammu ਵਾਲੇ ਹਾਈਵੇ ਤੇ ਤੁਰਦੇ ਤੁਰਦੇ ਰਸਤੇ 'ਚ ਰੁਕ ਗਏ, ਭੁੱਖ ਲੱਗਿਆ ਹੀ, ਖਾਂਦੇ ਆ ਹੁਣ ਖਾਣਾ ਪਾਣੀ ਖਾ ਕੇ ਖਾਂਦੇ ਆ, ਦੱਸਦੇ ਆ। ਹਾਂਜੀ, ਫਾਈਨਲੀ ਫਿਰ Jammu ਪਹੁੰਚ ਗਏ ਆ। ਤਕਰੀਬਨ ਸਾਨੂੰ ਉੱਥੋਂ ਲੱਗ ਹੀ ਗਏ ਆ 5 ਘੰਟਿਆਂ ਵਾਂਗੂ, 6 ਘੰਟਿਆਂ ਵਾਂਗੂ। ਹੌਲੀ ਹੌਲੀ ਰਸਤਿਆਂ 'ਚ ਰੁਕਦੇ ਰੁਕਦੇ ਆਏ ਆ।
ਰੋਡ ਬਹੁਤ ਟੁੱਟਿਆ ਹੈਗਾ, ਤੇ 4 ਸਾਲਾਂ ਨੂੰ ਆਏ।
ਤੇ ਰੋਡ ਬਹੁਤ ਟੁੱਟਿਆ ਹੋਇਆ, ਜਿਹਨੇ ਆਉਣਾ ਹੌਲੀ ਹੌਲੀ ਆਉਣਾ ਪੈਣਾ। ਜੇ ਰੋਡ ਬਣੇ ਤਾਂ ਆਉਣਾ ਤਕਰੀਬਨ ਲੱਗ ਹੀ ਜਾਣਾ 3-4 ਸਾਲ। ਇਹ ਜਿਹੜੀ ਹੁਣ ਜਗ੍ਹਾ ਤੇ ਆਏ ਆ ਅਸੀਂ, ਕਿਉਂਕਿ ਰੋਡ ਆ ਜਿਹੜਾ, ਜਿਹੜੇ ਰੋਡ ਤੇ ਅਸੀਂ ਆਏ ਸੀਗਾ ਉਹ ਸਾਰਾ ਬਾਈਪਾਸ ਰੋਡ ਸੀਗਾ, ਉੱਥੋਂ ਥੱਲੇ ਉਤਰੇ ਸੀਗੇ ਅਸੀਂ। ਤੇ ਇਹ ਜਿਹੜਾ ਏਰੀਆ ਵੱਜਦਾ Jammu ਦੇ ਵਿੱਚ, ਸੰਤ ਮਾਰਕੀਟ ਕਹਿੰਦੇ ਆ ਇਹਨੂੰ। ਹੋਟਲ ਦੇ ਵਿੱਚ ਜਿਹੜੇ 'ਚ ਰਹੇ ਆ ਅਸੀਂ, ਹੋਟਲ ਦਾ ਨਾਂ ਰਾਜਧਾਨੀ। ਹੋਟਲ ਬਥੇਰੇ ਆ ਪਰ ਬੈਸਟ ਆ ਹੋਟਲ, ਵਧੀਆ ਸੀਗਾ। 1500 ਰੁਪਏ ਦਾ ਰੂਮ ਦਿੰਦੇ ਹੈਗੇ, ਰੂਮ ਵੀ ਪੂਰਾ ਘੈਂਟ ਆ। ਬਾਕੀ ਵੀ ਦੇ ਦਿੰਦੇ ਆ 500-700 ਤੋਂ ਸਟਾਰਟ ਹੋ ਜਾਂਦੇ ਆ ਰੂਮ, ਜਿਹਨੇ ਸਸਤਾ ਰੂਮ ਲੈਣਾ। ਪਰ ਥੋੜ੍ਹਾ ਜਿਹਾ ਜਿੰਨੀ ਕੁ ਫਿਰ ਚੀਜ਼ ਘੱਟ ਹੁੰਦੀ ਉਹ ਜਿਹੇ ਰੂਮ ਫਿਰ ਘੱਟ ਵਧੀਆ ਹੁੰਦੇ ਆ। ਤੇ ਵੇਖੋ ਥੋੜ੍ਹੀ ਜਿਹੀ ਮਾਰਕੀਟ ਵਗੈਰਾ ਤੁਸੀਂ। ਹਾਂਜੀ, ਬਾਜ਼ਾਰ ਵਿੱਚ ਘੁੰਮਦੇ ਫਿਰਦੇ ਆ ਤੇ ਖਾਣ ਪੀਣ ਨੂੰ ਲੱਭਦੇ ਫਿਰਦੇ ਆ। ਬਾਜ਼ਾਰ ਵਧੀਆ, ਚਲੋ ਮਾਰਕੀਟ ਤਾਂ ਉੱਦਾਂ ਤਾਂ ਹੈ ਨਹੀਂ ਜਿਵੇਂ ਜਿੱਦਾਂ ਆਪਾਂ ਮਾਲ ਰੋਡ ਵਗੈਰਾ ਹੁੰਦਾ, ਵੈਸੇ ਸਿੰਪਲ ਮਾਰਕੀਟ ਆ। ਖਾਣ ਪੀਣ ਨੂੰ ਲੱਭਦੇ ਫਿਰਦੇ ਆ। ਦੇਖੋ ਮਾਰਕੀਟ ਤੁਸੀਂ ਵੀ, ਖਾਣੇ ਪੀਂਦੇ ਆ, ਫਿਰ ਇਸ ਤੋਂ ਬਾਅਦ ਚੱਲਦੇ ਹਨਾ। ਵੈਸੇ ਇੱਥੇ 30% ਹੈਗੇ ਆ ਲੋਕ ਕਸ਼ਮੀਰ ਤੋਂ ਤੇ 5-10% ਆਪਣੇ ਪੰਜਾਬੀ ਵੀ ਮੁੰਡੇ ਬਹੁਤ ਮਿਲੇ ਆਪਾਂ ਨੂੰ ਇੱਥੇ ਜਿਹੜੇ ਰਹਿੰਦੇ ਆ ਪੱਕੇ। ਦੇਖੋ ਬੱਸਾਂ, ਦੇਖੋ ਇੱਦਾਂ ਦੀਆਂ ਬੱਸਾਂ ਚੱਲਦੀਆਂ ਇੱਥੇ, ਰੰਗ ਬਰੰਗੀਆਂ। 4-5 ਬੱਸਾਂ ਦੇਖੀਆਂ, ਸਾਰੀਆਂ ਰੰਗ ਬਰੰਗੀਆਂ ਨੇ। ਆਪਣੇ ਹੈਗੀ ਕਿਤੇ ਇਹੋ ਜਿਹੀ ਬੱਸ ਕਿਤੇ? ਸਾਹਮਣੇ ਇੱਦੋਂ ਤਾਂ ਉਚਾਈ ਹੋਈ ਆ, ਸਾਹਮਣੇ ਚੌਂਕ ਆ, ਉਚਾਈ ਹੋਈ ਆ ਇੱਦੋਂ ਉੱਪਰ।
ਚਲੋ ਦੇਖਦੇ ਆ ਨਾ, ਫਿਰ ਲੱਭਦੇ ਆ ਖਾਣ ਪੀਣ। ਆ ਜਾ ਇੱਧਰ ਆ, ਆ ਜਾ, ਆ ਜਾ ਇੱਧਰ ਆ ਜਾ। ਚਲੋ ਮੀਆਂ ਦੇ ਜਾਂਦੇ ਆ, ਮੀਆਂ ਦੇ।
ਸਮਾਨ ਕੱਢ ਕੇ ਲੈ ਜਾਓ।
ਆ ਫੜ। ਹਾਂਜੀ, ਇਹ ਆਪਣਾ ਹੋਟਲ ਆ, ਖੜੀ ਆ ਗੱਡੀ, ਕਰਮਾਂ ਵਾਲੀ ਭਾਗਾਂ ਵਾਲੀ ਗੱਡੀ ਜਿਹਨੇ ਇੰਨਾ ਘੁਮਾਤਾ ਆਪਾਂ ਨੂੰ। ਚਲੋ ਹੁਣ ਤਾਂ ਅਸੀਂ ਖਾਣੇ ਪੀਣੇ ਆ, ਖਾ ਪੀ ਕੇ ਫਿਰ ਪੈਂਦੇ ਆ ਨਾ। ਮਿਲਦੇ ਆ ਸਵੇਰੇ। ਬਲੌਗ ਵਧੀਆ ਲੱਗਿਆ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਹਨਾ, ਸਪੋਰਟ ਕਰੀਦੀ ਹੁੰਦੀ ਆ ਵੱਧ ਤੋਂ ਵੱਧ। ਤੇ ਚਲੋ ਮਿਲਦੇ ਆ ਫਿਰ ਸਵੇਰੇ। Thank you, bye bye, ਧੰਨਵਾਦ।